ਜਦੋਂ ਪੋਲੀਟੀਕਲ ਬੰਦੇ ਕਿਸੇ ਚੱਕਰਵਿਊਹ 'ਚ ਪੈ ਜਾਣ ਜਾਂ ਉਹਨਾਂ ਤੇ ਕੋਈ ਸ਼ਿਕਾਇਤ ਕਰਦਾ ਹੈ ਜਾਂ ਉਹਨਾਂ ਤੇ ਕੋਈ ਕਾਰਵਾਈ ਕਰਦਾ ਹੈ ਜਾਂ ਕਰਾਉਂਦਾ ਹੈ, ਫਿਰ ਉਹ ਦੂਜੇ ਬੰਦੇ ਨੂੰ ਨੀਵਾਂ ਝੁਕਾਉਣ ਲਈ ਹੋਰ ਬੰਦਿਆਂ ਦਾ ਸਹਾਰਾ ਲੈਂਦੇ ਆ। ਇਹ ਸੇਮ ਗੱਲ ਹੈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਤੇ ਹੋਈ ਆ। ਹਰਪ੍ਰੀਤ ਸਿੰਘ ਨੇ ਜੋ ਫੈਸਲਾ ਕੀਤਾ ਅਕਾਲ ਤਖਤ ਤੋਂ, ਜਾਂ ਵਲਟੋਹੇ ਨੂੰ ਕਿਹਾ ਜਾਂ ਕਢਾਇਆ 10 ਸਾਲ ਵਾਸਤੇ, ਬੇਮਤਲਬੀਆਂ ਕਿਰਦਾਰਕੁਸ਼ੀਆਂ ਕਰਨੀਆਂ ਕਿਸੇ ਦੀਆਂ ਗਲਤ ਹੈ। ਹਰਪ੍ਰੀਤ ਸਿੰਘ ਤੇ ਝੂਠੇ ਇਲਜ਼ਾਮ ਲਾਏ। ਹੁਣ ਉਹਨਾਂ ਨੇ ਕੀ ਕਰਿਆ, ਉਹਦਾ ਇੱਕ ਸਾਢੂ ਭਾਲ ਲਿਆ। ਉਹ ਲੜਕੀ ਆ ਜਿਹੜੀ ਕੱਲ੍ਹ ਕੈਮਰੇ ਦੇ ਸਾਹਮਣੇ ਆਈ ਹੈ, ਗਿਆਨੀ ਹਰਪ੍ਰੀਤ ਸਿੰਘ ਦੀ ਸਾਲੀ ਹੈ ਜਿਹੜੀ, ਤੇ ਉਹਦੀ ਸੱਸ ਆ ਸਾਹਮਣੇ ਆਈ ਹੈ। ਉਹ ਕਹਿੰਦੇ 2011-12 ਦਾ ਸਾਡਾ ਉਹਦੇ ਨਾਲ ਨਿਬੜਿਆ ਹੋਇਆ ਜੀ। ਉਹ ਲੜਕੀ ਕਹਿੰਦੀ ਮੈਂ ਸ਼ਾਦੀਸ਼ੁਦਾ, ਮੇਰੇ ਬੱਚੇ ਹੈ। ਤੇ ਇਹ ਬੰਦੇ ਨੂੰ ਹੁਣ ਇਹ ਚੱਕ ਲਿਆਏ ਤੇ ਕੈਮਰੇ ਦੇ ਮੂਹਰੇ ਕਰਤਾ। ਹੁਣ ਉਹ ਜਦੋਂ ਬੰਦੇ ਦਾ ਤਲਾਕ ਹੋ ਗਿਆ, ਉਹ ਤਾਂ ਹੁਣ ਵੈਰ ਵਿਰੋਧ ਪੈ ਗਿਆ, ਉਹ ਤਾਂ ਨਿੰਦਿਆ ਚੁਗਲੀ ਕਰੂਗਾ। ਜਾਂ ਤਾਂ ਉਹ ਆਉਂਦਾ ਉਦੋਂ, ਹੁਣ 12 ਸਾਲਾਂ ਬਾਅਦ ਉਹ ਸਾਹਮਣੇ ਲਿਆਂਦਾ। ਫਿਰ ਹਰਪ੍ਰੀਤ ਦੀ ਸਾਲੀ ਤੇ ਉਹਦੀ ਜਿਹੜੀ ਸੱਸ ਹੈ, ਉਹਨੇ ਕਿਹਾ ਵੀ ਉਹ ਦਾਰੂ ਪੀਂਦਾ ਸੀ, ਕੁੱਟਮਾਰ ਕਰਦਾ ਸੀ, ਮੀਟ ਬਣਵਾਉਂਦਾ ਸੀ, ਅਸੀਂ ਇਹੋ ਜਿਹਾ ਕੁਛ ਕਰਦੇ ਨਹੀਂ, ਅਸੀਂ ਅੰਮ੍ਰਿਤਧਾਰੀ ਸਿੰਘ ਹੈ, ਸਿੱਖ ਹੈ, ਪਰਿਵਾਰ ਸਾਡਾ ਅੰਮ੍ਰਿਤਧਾਰੀ ਹੈ, ਤਾਂ ਇਸ ਕਰਕੇ ਜਿਹੜਾ ਜਲੀਲ ਕਰਦਾ ਸੀ ਉਹਦੇ ਕਰਕੇ ਸਾਡਾ ਜਿਹੜਾ ਹੈਗਾ ਉਹਦੇ ਨਾਲ ਤਲਾਕ ਹੋਇਆ। ਫਿਰ ਨਾਲ ਉਹਨੇ ਇਹ ਵੀ ਕਿਹਾ ਵੀ ਉਹ 3 ਸਾਲ ਦੇ ਲਗਭਗ ਕੇਸ ਚੱਲਿਆ ਮਾਣਯੋਗ ਅਦਾਲਤ 'ਚ। ਜੇ ਕਰੈਕਟਰ ਦੀ ਕੋਈ ਗੱਲ ਹੁੰਦੀ, ਉਹ ਗੱਲ ਨੂੰ ਸਾਹਮਣੇ ਲਿਆਉਂਦਾ, ਉਸ ਸੀਨ ਨੂੰ ਸਾਹਮਣੇ ਲਿਆਉਂਦਾ ਮਾਣਯੋਗ ਅਦਾਲਤ 'ਚ ਵੀ ਇਹ ਕੁੜੀ ਗਲਤ ਹੈ ਜਾਂ ਹਰਪ੍ਰੀਤ ਇਹਦਾ ਸਾਢੂ ਗਲਤ ਹੈ, ਮੇਰਾ ਵੀ ਸਾਢੂ ਗਲਤ ਹੈ, ਉਹ ਕਹਿੰਦਾ ਵੀ ਹਰਪ੍ਰੀਤ ਗਲਤ ਹੈ। ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਉਹਨਾਂ ਨੇ ਇਹ ਮਾਵਾਂ ਧੀਆਂ ਨੇ ਦੋਨੇ ਗੱਲਾਂ ਕਹੀਆਂ ਹੈ। ਮਾਵਾਂ ਧੀਆਂ ਨੇ ਦੋਵਾਂ ਨੇ ਇਹ ਗੱਲ ਕਹੀ ਹੈ ਕਿ ਹਰਪ੍ਰੀਤ ਸਿੰਘ ਸਾਡੇ ਕੰਮ 'ਚ ਕਿਸੇ 'ਚ ਦਖਲਅੰਦਾਜ਼ੀ ਨਹੀਂ ਕਰਦਾ, ਨਾ ਉਹ ਪਹਿਲਾਂ ਵਾਲੇ ਨਾਲ ਕੋਈ ਗੱਲਬਾਤ ਸੀਗੀ, ਉਹ ਈਰਖਾ ਖਾਂਦਾ ਸੀ ਇਹਦੇ ਤੋਂ, ਤੇ ਨਾ ਕਹਿੰਦੇ ਹੁਣ ਜਿੱਥੇ ਵਿਆਹੀ ਹੈ ਨਾ ਸਾਡਾ ਕੋਈ ਹੋਣਾ ਹੈ, ਉਹ ਇਸ ਗੱਲ 'ਚ ਦਖਲਅੰਦਾਜ਼ੀ ਨਹੀਂ ਕਰਦਾ, ਉਹ ਆਪਦੇ ਕੰਮ 'ਚ ਜਿਹੜਾ ਹੈਗਾ ਬਿਜੀ ਤੇ ਮਸਤ ਹੈ। ਹੁਣ ਇਹਦੀ ਜਿਹੜੀ ਸੀਟ ਹੈ, ਉਸ ਸੀਟ ਤੇ ਸਿੰਘ ਸਾਹਿਬ ਆ, ਇਹ ਅਕਾਲ ਤਖਤ ਦੇ ਜਿਹੜੀ ਤਖਤ ਦੀ ਸੀਟ ਤੇ ਬੈਠੇ ਨੇ, ਉਹਦੀ ਉਹ ਕਹਿੰਦੇ ਵੀ ਬੇਇੱਜ਼ਤੀ ਕਰਨਾ ਚਾਹੁੰਦੇ ਆ ਤੇ ਉਹਨੂੰ ਨੀਵਾਂ ਦਿਖਾਉਣਾ ਚਾਹੁੰਦੇ ਆ ਵੀ ਐਂ ਕਰਕੇ ਆਪਾਂ ਆਹ ਇਲਜ਼ਾਮ ਲਾ ਦਿਓ। ਇਹ ਸਾਰਾ ਸਟੰਟ ਹੈ ਜਿਹੜਾ ਸਾਡੇ ਪੋਲੀਟੀਕਲ ਲੀਡਰ ਕਰਦੇ ਆ। ਇਹ ਨਹੀਂ ਵੀ ਅਸੀਂ ਆਪ ਦੀ ਗਲਤੀ ਮੰਨੀਏ, ਅਸੀਂ ਜਨਤਾ ਤੋਂ ਵੋਟ ਲੈਣੀ ਹੈ, ਅਸੀਂ ਜਨਤਾ ਤੋਂ ਸਪੋਰਟ ਲੈਣੀ ਹੈ, ਉਹ ਨਹੀਂ ਗੱਲ ਕਰਦੇ। ਅੱਛਾ, ਜੇ ਗੱਲ ਇਹ ਵੀ ਹੈ, ਗਲਤੀ ਹੋ ਵੀ ਜਾਂਦੀ ਹੈ ਬੰਦੇ ਤੋਂ, ਤਾਂ ਜਨਤਾ ਮਾਫ ਵੀ ਕਰ ਦਿੰਦੀ ਹੈ ਜੇ ਮੰਨ ਲਵੇ। ਹੁਣ ਪਹਿਲਾਂ ਤਾਂ ਇਹਨਾਂ ਨੇ 15 ਸਾਲ ਨਾ ਕੋਈ ਬੇਅਦਬੀਆਂ ਨਾ ਹੋਰ ਕੁਝ ਮੰਨਿਆ ਨਹੀਂ।
ਮੰਨੇ ਨਹੀਂ। ਫਿਰ ਜਦੋਂ ਉਹਨਾਂ ਦੇ ਵਿੱਚੋਂ ਬਾਗੀ ਹੋ ਕੇ ਉਹਨਾਂ ਚੋਂ ਸੁਧਾਰ ਲਹਿਰ ਵਾਲੇ ਬਣ ਗਏ, ਉਹਨਾਂ ਨੇ ਦਰਖਾਸਤ ਦੇ ਦਿੱਤੀ, ਤਾਂ ਫਿਰ ਮੰਨੇ ਨਾ, ਕਿਉਂ ਉਹ ਨਾਲ ਰਹੇ ਨੇ, ਉਹਨਾਂ ਨੂੰ ਪਤਾ ਵੀ ਬੇਅਦਬੀਆਂ ਹੋਈਆਂ। ਉਹ ਕਹਿੰਦੇ ਹਾਂ ਹੋਈਆਂ ਜੀ, ਅਸੀਂ ਤਾਂ ਆਪ ਖਿਮਾ ਜਾਚਨਾ ਚਾਹੁੰਦੇ ਹਾਂ। ਇਸ ਕਰਕੇ ਜਿਹੜੇ ਇਹ ਲੀਡਰ ਹੁੰਦੇ ਆ, ਬਾਂਸ ਦੀ ਤਰ੍ਹਾਂ ਹੁੰਦੇ ਆ। ਬਾਂਸ ਨੂੰ ਅੱਗ ਲਾਉਣ ਦੀ ਲੋੜ ਨਹੀਂ ਹੁੰਦੀ। ਕਦੇ ਬਾਂਸ ਨੂੰ ਅੱਗ ਲੱਗਦੀ ਦੇਖੀ ਹੈ ਜਾਂ ਲਾਉਂਦਾ ਬੰਦਾ ਦੇਖਿਆ? ਨਹੀਂ। ਬਾਂਸ ਨੂੰ ਅੱਗ ਲਾਉਣ ਦੀ ਲੋੜ ਨਹੀਂ। ਬਾਂਸ ਘਿਸਰ ਕੇ ਜਦੋਂ ਹਨੇਰੀਆਂ ਤੂਫਾਨ ਆਉਂਦੇ ਆ, ਹਵਾਵਾਂ ਚੱਲਦੀਆਂ, ਤਾਂ ਬਾਂਸ ਇੱਕ ਦੂਜੇ ਨਾਲ ਘਸਰਦਾ ਹੈ, ਘਸਰ ਕੇ ਅੱਗ ਲੱਗ ਜਾਂਦੀ ਹੈ, ਕਰੰਟ ਕੱਢਦਾ ਉਹ, ਤਾਂ ਜੰਗਲਾਂ ਦੇ ਜੰਗਲ ਤਬਾਹ ਹੋ ਜਾਂਦੇ। ਇਹੀ ਕੰਮ ਸਾਡੇ ਲੀਡਰਾਂ ਦਾ। ਇਹ ਇੱਕ ਦੂਜੇ ਨਾਲ ਖਹਿ ਕੇ ਮਰਦੇ ਆ, ਫਿਰ ਇੱਕ ਦੂਜੇ ਬਾਰੇ ਦੱਸਦੇ ਆ। ਇਸ ਕਰਕੇ ਜਿਹੜੀ ਉਹ ਫੇਕ ਨਿਊਜ਼ ਹੈ, ਉਹ ਜਿਹੜਾ ਹਰਪ੍ਰੀਤ ਸਿੰਘ ਦਾ ਸਾਢੂ ਲਿਆਂਦਾ ਇਹਨਾਂ ਨੇ ਜਥੇਦਾਰ ਦਾ, ਉਹ ਬਿਲਕੁਲ ਬੰਦਾ ਗਲਤ ਹੈ, ਕਿਉਂਕਿ 12 ਸਾਲ ਉਹਦਾ ਨਿਬੜੇ ਹੋਏ ਨੂੰ ਕੇਸ ਨੂੰ ਹੋ ਗਿਆ। ਤੇ ਨਾਲ ਉਹ ਬੀਬੀਆਂ ਨੇ ਇਹ ਵੀ ਗੱਲ ਕਹੀ ਹੈ ਕਿ ਭਾਈ ਅਸੀਂ ਤਾਂ ਲੜਕੀ ਗਾਂਹ ਵਿਆਹਤੀ, ਬੱਚੇ ਵੀ ਹੋ ਗਏ, ਉਹ ਬੰਦਾ ਹਜੇ ਵੀ ਐਂ ਤੁਰਿਆ ਫਿਰਦਾ, ਨਾ ਉਹਨੂੰ ਕੋਈ ਰਿਸ਼ਤਾ ਕਰਦਾ, ਨਾ ਕੋਈ ਕਿਤੇ ਉਹ ਗੱਲਬਾਤ ਉਹਦੀ। ਤੇ ਹੁਣ 12 ਸਾਲਾਂ ਬਾਅਦ ਜਦੋਂ ਕੋਈ ਵੀ ਬੰਦਾ ਜਦੋਂ ਕਿਸੇ ਨਾਲ ਵਿਗੜ ਗਈ ਤਾਂ ਉਹ ਇੱਕ ਵਿਰੋਧੀ ਧਿਰ ਬਣ ਗਿਆ, ਉਹਦੀ ਇੱਕ ਦੁਸ਼ਮਣੀ ਪੈ ਗਈ। ਹੁਣ ਉਹ ਚੰਗਾ ਕਿਉਂ ਆਖੂਗਾ? ਅਗਲੇ ਸਮਾਨ ਲੈ ਕੇ ਚੱਕ ਕੇ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਭਾਈ ਸ਼ਰਾਬੀ ਕਬਾਬੀ ਬੰਦਾ ਸੀ, ਮੀਟ ਖਾਂਦਾ ਸੀ, ਦਾਰੂਆਂ ਪੀਂਦਾ ਸੀ, ਅਸੀਂ ਉਹਤੋਂ ਕੁਛ ਨਹੀਂ ਲਿਆ, ਅਸੀਂ ਤਾਂ ਉਹਦਾ ਖਹਿੜਾ ਛਡਾਇਆ ਤੇ ਅਦਾਲਤ ਦੇ ਵਿੱਚ 3 ਸਾਲ 4 ਸਾਲ ਭਕਾਈ ਕੀਤੀ ਹੈ, ਸਾਨੂੰ ਕੁਛ ਮਿਲਿਆ ਨਹੀਂ। ਚਲੋ ਇਹਨੇ ਕੋਈ ਹਰਪ੍ਰੀਤ ਨੇ ਵਿੱਤੀ ਮਦਦ ਕਰਤੀ ਹੋਣੀ ਆ, ਪਰ ਇਹ ਜਿਹਾ ਨਹੀਂ ਹੈਗਾ ਵੀ ਕਿਸੇ ਤੇ ਆਪਾਂ ਇਲਜ਼ਾਮ ਲਾਈਏ। ਉਹ ਸਿਆਸੀ ਲੀਡਰਾਂ ਦਾ ਲਿਆ ਕੇ ਕੈਮਰੇ ਦੇ ਮੂਹਰੇ ਸਾਹਮਣੇ ਕੀਤਾ ਹੋਇਆ ਬੰਦਾ ਹੈ। ਇਹ ਗੱਲ ਸਪਸ਼ਟ ਰੂਪ ਦੇ ਵਿੱਚ ਜਿਹੜੀ ਹੈਗੀ ਹੈ, ਗਿਆਨੀ ਹਰਪ੍ਰੀਤ ਸਿੰਘ ਦੀ ਸੱਸ ਹੈ, ਉਹਦੀ ਸਾਲੀ ਹੈ, ਦੋਨੇ ਕੈਮਰੇ ਦੇ ਮੂਹਰੇ ਆਈਆਂ, ਉਹਨਾਂ ਨੇ ਸਾਰੀ ਗੱਲ ਦੱਸੀ ਹੈ। ਉਹ ਕਹਿੰਦੇ ਗੰਦਾ ਬੰਦਾ ਹੈ, ਜਿਹਨੂੰ ਵਿਆਹੀ ਸੀਗੀ, ਉਹ ਸ਼ਰਾਬੀ ਕਬਾਬੀ ਬੰਦਾ ਸੀ, ਅਸੀਂ ਉਹ ਤੋਂ ਉਹਦਾ ਖਹਿੜਾ ਛਡਾਇਆ। ਲੋਕ ਉਹਦੀਆਂ ਗੱਲਾਂ ਤੇ ਯਕੀਨ ਨਾ ਕਰਨ, ਉਹਨਾਂ ਨੂੰ ਸਿਆਸੀ ਲੀਡਰ ਲੈ ਕੇ ਆਏ, ਉਹਨਾਂ ਨੇ ਇਹ ਵੀ ਕਿਹਾ ਵੀ ਜਿਹਨੇ ਹਰਪ੍ਰੀਤ ਸਿੰਘ ਫੈਸਲੇ ਕਰਦਾ ਹੈ ਜਾਂ 10-10 ਸਾਲ ਬਾਅਦ ਤੇ ਪਾਰਟੀ ਚੋਂ ਕਢਾਏ ਹੈ, ਉਹ ਬੰਦਿਆਂ ਨੂੰ ਉਹਨੂੰ ਭਾਲਿਆ, ਭਾਲ ਕੇ ਉਹਦੇ ਐਕਸੀਲੇਟਰ ਲਾ ਕੇ ਕੈਮਰੇ ਦੇ ਮੂਹਰੇ ਸਾਹਮਣੇ ਕਰਕੇ ਜੋ ਉਹਦੇ ਮੂੰਹ ਚੋਂ ਆਈ ਜਾਂਦਾ ਉਹ ਬੋਲੀ ਗਿਆ। ਇਸ ਕਰਕੇ ਬੇਤੁਕੀਆਂ ਗੱਲਾਂ ਨੇ, ਕਿਸੇ ਦੀ ਕਿਰਦਾਰ ਕੁਸ਼ੀ ਕਰਨੀ ਗਲਤ ਹੈ। ਜਾਂ ਤਾਂ ਉਹ 12 ਸਾਲ ਪਹਿਲਾਂ ਇਲਜ਼ਾਮ ਲਾਉਂਦਾ ਜਾਂ ਮਾਣਯੋਗ ਅਦਾਲਤ 'ਚ ਕੇਸ ਚੱਲਿਆ, ਉੱਥੇ ਇੱਕ ਵੀ ਕੋਈ ਟੀਕਾ ਟਿੱਪਣੀ ਨਹੀਂ ਕਰੀ। ਹਾਲਾਂਕਿ ਜੇ ਇਹ ਗੱਲ ਉਹ ਸਾਬਤ ਕਰਦਾ ਅਦਾਲਤ 'ਚ ਤਾਂ ਇਹ ਬੰਦੇ ਕੇਸ ਹਾਰਦੇ, ਕਿਉਂਕਿ ਕਰੈਕਟਰ ਸਭ ਤੋਂ ਵੱਡਾ ਹੁੰਦਾ। ਉਹਨੇ ਇਹ ਕਿਤੇ ਵੀ ਲਿਆਂਦਾ ਨਹੀਂ ਸਾਹਮਣੇ। ਤੇ ਹੁਣ ਉਹਨੂੰ ਬਦਨਾਮ ਕਰਨ ਵਾਸਤੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈਗੇ ਲੀਡਰ ਹੈਗੇ, ਤਰ੍ਹਾਂ ਤਰ੍ਹਾਂ ਦੀਆਂ ਉਹ ਤੋਂ ਗੱਲਾਂ ਕਹਾਈ ਜਾਂਦੇ ਆ, ਚੈਨਲਾਂ ਤੇ ਬੁਲਵਾਈ ਜਾਂਦੇ ਆ, ਪਰ ਉਹਦੀ ਗੱਲ ਤੇ ਕੋਈ ਬਹੁਤਾ ਕਿਸੇ ਨੇ ਯਕੀਨ ਨਹੀਂ ਕਰਿਆ। ਸੋ ਆਪਾਂ ਚਾਹੇ ਹਰਪ੍ਰੀਤ ਕਿਵੇਂ ਆ, ਚਾਹੇ ਕੁਛ ਵੀ ਹੈ, ਤੇ ਮੈਂ ਸਿੱਖ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਅਕਾਲ ਤਖਤ ਸਾਹਿਬ ਦੇ ਜੋ ਜਾਂ ਤਖਤਾਂ ਦੇ ਜਥੇਦਾਰ ਆ, ਉਹਨਾਂ ਦੀ ਮਰਿਆਦਾ ਰੱਖੀਏ, ਉਹਨਾਂ ਨੂੰ ਉਹਨਾਂ ਦੀ ਜਿਹੜੀ ਸਿੱਖੀ ਆ ਬਹਾਲ ਰੱਖੀਏ, ਆਪਾਂ ਉਹਨਾਂ ਦੀ ਕਿਰਦਾਰ ਕੁਸ਼ੀ ਨਾ ਹੋਣ ਦਈਏ। ਜੇ ਕੋਈ ਗਲਤ ਗੱਲ ਹੁੰਦੀ ਹੈ ਤਾਂ ਉਹਨੂੰ ਆਪਾਂ ਸਾਹਮਣੇ ਆ ਕੇ ਕਿਹਾ ਕਰੀਏ।
ਇਹ ਬੰਦਾ ਬਿਲਕੁਲ ਸਹੀ ਹੈ ਇਸ ਪੱਖੋਂ, ਕਰੈਕਟਰ ਪੱਖੋਂ ਠੀਕ ਹੈ। ਕੋਈ ਪੈਸੇ ਬਣਾਉਂਦਾ ਜਾਂ ਹੋਰ ਕਰਦਾ, ਉਹ ਗੱਲ ਮੰਨਣ ਯੋਗ ਹੋ ਸਕਦੀ ਹੈ, ਪਰ ਕਿਸੇ ਤੇ ਚਿੱਕੜ ਉਛਾਲਣਾ ਬਿਲਕੁਲ ਗਲਤ ਹੈ। ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦਾ ਸਾਢੂ ਆ, ਝੂਠ ਬੋਲਦਾ ਹੈ। ਉਹ ਲੜਕੀ ਜਿਹੜੀ ਉਹਦੇ ਪਹਿਲਾਂ ਵਿਆਹੀ ਸੀਗੀ, ਮਤਲਬ ਸਾਬਕਾ ਪਤਨੀ ਕਹਿ ਸਕਦੇ ਆ, ਉਹਦਾ ਤਲਾਕ ਹੋ ਗਿਆ, ਉਹ ਕੁੜੀ ਕਿਤੇ ਹੋਰ ਵਿਆਹੀ ਗਈ। ਉਹਦੀ ਮਾਂ ਤੇ ਦੋਨੇ ਮਾਵਾਂ ਧੀਆਂ ਕੱਲ੍ਹ ਕੈਮਰੇ ਦੇ ਸਾਹਮਣੇ ਹੋ ਕੇ ਉਹਨਾਂ ਨੇ ਸਪਸ਼ਟ ਗੱਲਾਂ ਦੇ ਵਿੱਚ ਦੱਸਿਆ ਵੀ ਅਸੀਂ ਤਾਂ ਸਿੰਪਲ ਤੇ ਸਾਦਗੀ ਵਾਲੇ ਬੰਦੇ ਆ ਜੀ, ਟਾਈਮ ਪਾਸ ਵਾਲੇ ਬੰਦੇ ਆ, ਅਸੀਂ ਉਹਦੇ ਨਾਲ ਨਹੀਂ ਨਿਭ ਸਕੇ। ਉਹ ਕੁੜੀ ਅੰਮ੍ਰਿਤਧਾਰੀ ਆ, ਉਹ ਤੋਂ ਮੀਟ ਵੀ ਬਣਵਾਉਂਦਾ ਰਿਹਾ, ਦਾਰੂਆਂ ਕਢਾਉਂਦਾ ਰਿਹਾ ਤੇ ਬੜਾ ਕੁਛ ਜਿਹੜਾ ਕਰਦਾ ਰਿਹਾ। ਤੇ ਉਹਨਾਂ ਨੇ ਜਿਹੜਾ ਹੈਗਾ ਇਸ ਤੋਂ ਅੱਕ ਕੇ ਜਿਹੜਾ ਹੈਗਾ ਤਲਾਕ ਲਿਆ ਹੈਗਾ। ਤੇ ਹਰਪ੍ਰੀਤ ਸਿੰਘ ਤੇ ਉਹ ਕਹਿੰਦੇ ਵੀ ਝੂਠੇ ਇਲਜ਼ਾਮ ਲਾਉਂਦਾ, ਇੱਕ ਵੀ ਸਾਬਤ ਕਰ ਦੇਵੇ। ਤੇ ਉਹ ਨਾਲ ਸਾਡੀ ਵੀ ਬਦਨਾਮੀ ਕਰ ਰਿਹਾ। ਜੇ ਨਾ ਆਇਆ ਹਟਿਆ, ਬਾਜ ਨਾ ਆਇਆ, ਤਾਂ ਅਸੀਂ ਮਾਣਯੋਗ ਅਦਾਲਤ ਵਿੱਚ ਮਾਨਹਾਨੀ ਦਾ ਕੇਸ ਕਰਾਂਗੇ। ਆਪੇ ਫਿਰ ਸਾਹਮਣੇ ਆ ਜਾਊ ਵੀ ਕਿਹੜਾ ਲੀਡਰ ਉਹਨੂੰ ਬੁਲਾ ਰਿਹਾ ਹੈ, ਕਿਹੜਾ ਲੀਡਰ ਉਹਦੇ ਐਕਸੀਲੇਟਰ ਲਾ ਰਿਹਾ। ਸੋ ਇਹ ਜਿਹੜੀ ਹੈਗੀ ਹੈ ਨਿਊਜ਼ ਹੈ ਹਰਪ੍ਰੀਤ ਸਿੰਘ ਦੇ ਖਿਲਾਫ ਹੈ, ਉਹ ਫੇਕ ਹੈਗੀ। ਹਰਪ੍ਰੀਤ ਸਹੀ ਬੰਦਾ ਹੈ ਇਸ ਪੱਖੋਂ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।